ਨੇ ਤੇ ਬਟਾਲੇ ਉਹਨਾਂ ਦਾ ਭਾਈ ਮੂਲ ਚੰਦ ਦੇ ਨਾਲ ਮੇਲ ਮਿਲਾਪ ਹੁੰਦਾ ਏ। ਤੇ ਇੱਕ ਦਿਨ ਨਾ ਸੁਭਾਵਿਕ ਗੱਲ ਕੀਤੀ ਜੀ ਭਾਈ ਮੂਲ ਚੰਦ ਨੇ ਭਾਈ ਜੈ ਰਾਮ ਜੀ ਦੇ ਨਾਲ ਵੀ ਮੇਰੀ ਧੀ ਜਵਾਨ ਹੈ, ਮੇਰੀ ਧੀ ਜਵਾਨ ਹੈ, ਉਹਦੇ ਵਾਸਤੇ ਕੋਈ ਵਧੀਆ ਵਰ ਲੱਭੋ, ਕੋਈ ਵਧੀਆ ਮੁੰਡਾ ਲੱਭੋ। ਤੇ ਭਾਈ ਜੈ ਰਾਮ ਜੀ ਕਹਿੰਦੇ ਮੁੰਡਾ ਹੈਗਾ ਆ, ਮੁੰਡਾ ਹੈਗਾ ਆ, ਮੇਰੇ ਸਾਲਾ ਸਾਹਿਬ, ਮੇਰੀ ਪਤਨੀ ਦਾ, ਮੇਰੀ ਘਰ ਵਾਲੀ ਦਾ ਭਰਾ, ਬਹੁਤ ਨੇਕ ਇਨਸਾਨ ਹੈ, ਰੱਬੀ ਰੂਹ ਹੈ, ਰੱਬੀ ਨੂਰ ਹੈ, ਹਰ ਬਰਕਤ ਅਕਾਲ ਪੁਰਖ ਨੇ ਉਹਦੀ ਝੋਲੀ ਦੇ ਵਿੱਚ ਪਾਈ ਹੈ, ਹਰ ਰੱਬੀ ਬਰਕਤ ਅਕਾਲ ਪੁਰਖ ਨੇ ਉਹਨੂੰ ਦੇ ਕੇ ਨਿਵਾਜਿਆ ਹੈ। ਤੇ ਕਹਿੰਦੇ ਠੀਕ ਹੈ ਭਾਈ ਜੈ ਰਾਮ ਜੀ, ਜੇ ਉਹ ਤੁਹਾਡਾ ਰਿਸ਼ਤੇ ਵਿੱਚ ਸਾਲਾ ਲੱਗਦਾ ਏ ਫਿਰ ਤੇ ਘਰ ਦੀ ਗੱਲ, ਫਿਰ ਤੇ ਤੁਸੀਂ ਸਭ ਕੁਝ ਜਾਣਦੇ ਹੋ, ਫਿਰ ਸਾਨੂੰ ਰਿਸ਼ਤਾ ਮਨਜ਼ੂਰ ਆ। ਭਾਈ ਜੈ ਰਾਮ ਜੀ ਕਹਿੰਦੇ ਇੱਕ ਵਾਰੀ ਨਾ ਮੈਂ ਆਪਣੀ ਸੱਸ ਸਹੁਰੇ ਨਾਲ ਗੱਲ ਕਰ ਲਾਂ, ਗੁਰੂ ਨਾਨਕ ਸਾਹਿਬ ਦੇ ਮਾਤਾ ਪਿਤਾ ਦੇ ਨਾਲ ਗੱਲ ਕਰ ਲਾਂ। ਹੁਣ ਮਾਤਾ ਨਾਨਕੀ ਨੂੰ ਲੈ ਕੇ ਭਾਈ ਜੈ ਰਾਮ ਜੀ ਰਾਏ ਭੋਏ ਦੀ ਤਲਵੰਡੀ ਆਉਂਦੇ ਨੇ। ਜਦੋਂ ਰਾਏ ਭੋਏ ਦੀ ਤਲਵੰਡੀ ਆਏ ਨਾ, ਮਹਿਤਾ ਕਲਿਆਣ ਦਾਸ ਨਾਲ ਸਾਰੀ ਗੱਲ ਕੀਤੀ ਬੇਬੇ ਨਾਨਕੀ ਨੇ, ਮਹਿਤਾ ਕਲਿਆਣ ਦਾਸ ਦੇ ਨਾਲ ਸਾਰੀ ਗੱਲ ਕੀਤੀ, ਭਾਈ ਜੈ ਰਾਮ ਜੀ ਨੇ ਵੀ ਕੀਤੀ। ਜਦੋਂ ਭਾਈ ਜੈ ਰਾਮ ਜੀ ਨੇ ਕੀਤੀ ਤੇ ਮਹਿਤਾ ਕਲਿਆਣ ਦਾਸ ਬੜੇ ਖੁਸ਼ ਹੋਏ। ਇੱਕ ਗੱਲ ਕਹੀ ਜੀ ਮਹਿਤਾ ਕਲਿਆਣ ਦਾਸ ਨੇ, ਧਿਆਨ ਨਾਲ ਸੁਣਿਓ, ਇੱਕ ਗੱਲ ਕਹੀ ਮਹਿਤਾ ਕਲਿਆਣ ਦਾਸ ਨੇ, ਕਹਿੰਦੇ ਪੁੱਤਰ ਜੀ ਤੁਹਾਡੀ ਇੱਜ਼ਤ, ਤੁਹਾਡੀ ਇੱਜ਼ਤ ਤੇ ਮੇਰੀ ਇੱਜ਼ਤ ਇੱਕੋ ਹੀ ਆ, ਤੁਹਾਡੀ ਇੱਜ਼ਤ ਤੇ ਮੇਰੀ ਇੱਜ਼ਤ ਇੱਕੋ ਹੀ ਆ, ਕਿਉਂਕਿ ਮੈਂ ਤੁਹਾਨੂੰ ਆਪਣੀ ਧੀ ਦਿੱਤੀ ਆ, ਤੁਸੀਂ ਮੇਰੇ ਜਵਾਈ ਹੋ ਜਵਾਈ, ਤੁਹਾਡੀ ਤੇ ਮੇਰੀ ਇੱਜ਼ਤ ਇੱਕੋ ਹੀ ਆ। ਜੇ ਤੁਹਾਨੂੰ ਜਿਹੜੀ ਲੜਕੀ ਆਪਣਾ ਠੀਕ ਲੱਗੀ ਆ, ਲੜਕੀ ਚੰਗੀ ਆ, ਗੁਣਵਾਨ ਆ, ਤੇ ਫਿਰ ਸਾਨੂੰ ਮਨਜ਼ੂਰ ਆ ਰਿਸ਼ਤਾ। ਲੜਕੀ ਗੁਣਵਾਨ ਹੋਣੀ ਚਾਹੀਦੀ ਲੜਕੀ। ਇੱਕ ਮੈਂ ਬੇਨਤੀ ਇੱਥੇ ਹੋਰ ਕਰਾਂਗਾ, ਗੱਲ ਧਿਆਨ ਨਾਲ ਸੁਣਿਓ, ਫਿਰ ਗੱਲ ਸਮਝ ਵਿੱਚ ਆਵੇਗੀ। ਹੁਣ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਮਾਂ ਹੈ ਨਾ, ਜਦੋਂ ਗੁਰੂ ਨਾਨਕ ਸਾਹਿਬ ਦੁਨੀਆ ਵਿੱਚ ਆਏ, ਭਾਈ ਗੁਰਦਾਸ ਜੀ ਇੱਕ ਗੱਲ ਕਹਿੰਦੇ ਨੇ। ਕੀ ਕਹਿੰਦੇ ਨੇ ਭਾਈ ਗੁਰਦਾਸ ਜੀ? ਇਸਤਰੀ ਪੁਰਖ ਹੈ ਦਾਮ ਹਿੱਤ ਭਾਵੇਂ ਆਊ ਕਿਥਾਉ ਜਾਈ। ਫੇਰ ਬੇਨਤੀ ਸਰਵਣ ਕਰਿਓ, ਇਸਤਰੀ ਪੁਰਖ ਹੈ ਦਾਮ ਹਿੱਤ ਭਾਵੇਂ ਆਊ ਕਿਥਾਉ ਜਾਈ, ਵਰਤਿਆ ਪਾਪ ਸਭਸ ਜਗ ਮਾਹੀ। ਆ ਧਿਆਨ ਨਾਲ ਸਰਵਣ ਕਰਿਓ ਮੇਰੀ ਗੱਲ, ਭੈਣਾਂ ਨੂੰ ਬੇਨਤੀ ਹੈ, ਵੀਰਾਂ ਨੂੰ ਵੀ ਬੇਨਤੀ ਹੈ। ਕਹਿੰਦੇ ਪਾਪ ਵਰਤ ਗਿਆ, ਪਾਪ, ਪਾਪ ਵਰਤ ਗਿਆ। ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਪਾਪ ਵਰਤਿਆ ਹੋਇਆ ਹੈ। ਪਤਨੀ ਤੇ ਪਤੀ ਦਾ ਰਿਸ਼ਤਾ ਗੰਧਲਾ ਹੋ ਚੁੱਕਾ ਹੈ। ਇਹ ਰਿਸ਼ਤਾ ਵਿਸ਼ਵਾਸ ਦਾ ਹੈ, ਇਹ ਰਿਸ਼ਤਾ ਭਰੋਸੇ ਦਾ ਹੈ, ਇਹ ਰਿਸ਼ਤਾ ਇੱਕ ਦੂਜੇ ਨੂੰ ਸਮਝ ਕੇ ਚੱਲਣ ਦਾ ਹੈ, ਸੁੱਖ ਦੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣ ਦਾ ਰਿਸ਼ਤਾ ਹੈ। ਪਰ ਕਹਿੰਦੇ ਰਿਸ਼ਤਾ ਗੰਧਲਾ ਹੋ ਗਿਆ।
ਗੰਧਲਾ ਹੋ ਗਿਆ। ਪੈਸਿਆਂ ਦੀ ਖਾਤਰ ਪਤਨੀ ਦੂਸਰੇ ਮਰਦ ਕੋਲ ਜਾ ਰਹੀ ਹੈ, ਪੈਸਿਆਂ ਦੀ ਖਾਤਰ ਪਤੀ ਦੂਸਰੀ ਔਰਤ ਦੇ ਕੋਲ ਜਾ ਰਿਹਾ। ਕਹਿੰਦੇ ਰਿਸ਼ਤੇ ਹੀ ਖਤਮ ਹੋ ਗਏ। ਹੁਣ ਇਦਾਂ ਦਾ ਸਮਾਂ ਚੱਲ ਰਿਹਾ ਹੈ। ਮਹਿਤਾ ਕਲਿਆਣ ਦਾਸ ਭਾਈ ਜੈ ਰਾਮ ਨੂੰ ਕਹਿੰਦੇ ਨੇ, ਲੜਕੀ ਗੁਣਵਾਨ ਹੋਣੀ ਚਾਹੀਦੀ ਹੈ, ਲੜਕੀ ਗੁਣਵਾਨ। ਲੜਕੀ ਜਿਹੜੀ ਹੈ ਨਾ, ਉਹ ਗੁਣਵਾਨ ਹੋਣੀ ਚਾਹੀਦੀ ਹੈ। ਵੇਖੋ ਸਾਧ ਸੰਗਤ, ਇੱਥੇ ਮੈਂ ਇੱਕ ਬੇਨਤੀ ਹੋਰ ਕਰਾਂਗਾ। ਜਦੋਂ ਭਾਈ ਜੈ ਰਾਮ ਜੀ ਗੱਲ ਕਰ ਰਹੇ ਨੇ ਤੇ ਮਹਿਤਾ ਕਲਿਆਣ ਦਾਸ ਕਹਿੰਦੇ ਵੀ ਲੜਕੀ ਗੁਣਾਂ ਵਾਲੀ ਹੋਣੀ ਚਾਹੀਦੀ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਹੁਣ ਮੈਂ ਬੇਨਤੀ ਕਰਾਂਗਾ ਜੀ, ਇਸ ਗੱਲ ਨੂੰ ਅੱਜ ਤੇ ਢੁਕਾਓ, ਅੱਜ ਤੇ ਢੁਕਾਓ, ਕਿਉਂਕਿ ਗੁਰੂ ਦਾ ਵਿਆਹ ਪੁਰਬ ਮਨਾ ਰਹੇ ਆ ਤੇ ਸਾਡੇ ਵਿਆਹ ਜਿਹੜੇ ਆ ਉਹ ਗੁਰੂਆਂ ਦੇ ਵਿਆਹ ਵਰਗੇ ਹੋਣੇ ਚਾਹੀਦੇ ਆ। ਜਿੱਦਾਂ ਸਾਡੇ ਗੁਰੂਆਂ ਦੇ ਵਿਆਹ ਹੋਏ ਆ, ਉਦਾਂ ਸਾਡੇ ਵਿਆਹ ਹੋਣੇ ਚਾਹੀਦੇ ਆ। ਤੇ ਜੇ ਅਸੀਂ ਉਦਾਂ ਵਿਆਹ ਨਹੀਂ ਕਰਦੇ ਤੇ ਫਿਰ ਸਾਧ ਸੰਗਤ ਬਹੁਤਾ ਲਾਭ ਨਹੀਂ ਹੋਣਾ ਇਹ ਵਿਆਹ ਪੁਰਬ ਮਨਾਉਣ ਦਾ, ਫਿਰ ਬਹੁਤਾ ਲਾਭ ਨਹੀਂ ਹੋਣਾ। ਅੱਜ ਕਿਉਂ ਤਲਾਕ ਹੋ ਰਹੇ ਆ? ਅੱਜ ਕਿਉਂ ਡਿਵੋਰਸ ਹੋ ਰਹੇ ਆ? ਵਿਆਹ ਹੋਇਆ 2 ਮਹੀਨਿਆਂ ਬਾਅਦ ਤਲਾਕ, ਵਿਆਹ ਹੋਇਆ 6 ਮਹੀਨਿਆਂ ਬਾਅਦ ਤਲਾਕ, ਵਿਆਹ ਹੋਇਆ ਸਾਲ ਬਾਅਦ ਤਲਾਕ, ਕਿਉਂਕਿ ਰਿਸ਼ਤੇ ਜਿਹੜੇ ਆ ਉਹ ਗੁਣਾਂ ਦੇ ਆਧਾਰ ਤੇ ਨਹੀਂ, ਉਹ ਲਾਲਚ ਦੇ ਆਧਾਰ ਤੇ ਕੀਤੇ ਜਾ ਰਹੇ ਆ। ਲਾਲਚ ਦੇ ਆਧਾਰ ਤੇ। ਰਿਸ਼ਤੇ ਗੁਣਾਂ ਦੇ ਆਧਾਰ ਤੇ ਨਹੀਂ ਹੋ ਰਹੇ, ਰਿਸ਼ਤੇ ਲਾਲਚ ਦੇ ਆਧਾਰ ਤੇ ਹੋ ਰਹੇ ਆ। ਮੈਂ ਬੇਨਤੀ ਕਰਾਂ ਸਾਧ ਸੰਗਤ, ਜਿਹੜੇ ਰਿਸ਼ਤੇ ਲਾਲਚ ਦੇ ਆਧਾਰ ਤੇ ਹੋਏ ਆ, ਉਹ ਰਿਸ਼ਤੇ ਸਮਾਂ ਪਾ ਕੇ ਟੁੱਟ ਜਾਂਦੇ ਆ, ਖਤਮ ਹੋ ਜਾਂਦੇ ਆ, ਤਲਾਕ ਹੋ ਜਾਂਦੇ ਆ। ਪਰ ਜਿਹੜੇ ਰਿਸ਼ਤੇ ਗੁਣਾਂ ਦੇ ਆਧਾਰ ਤੇ ਹੁੰਦੇ ਆ, ਉਹ ਰਿਸ਼ਤੇ ਕਦੀ ਨਹੀਂ ਜੀ ਟੁੱਟਦੇ, ਉਹ ਰਿਸ਼ਤੇ ਕਦੀ ਨਹੀਂ ਜੀ ਟੁੱਟਦੇ। ਇਸ ਕਰਕੇ ਜਦੋਂ ਵੀ ਧੀਆਂ ਪੁੱਤਰਾਂ ਦੇ ਰਿਸ਼ਤੇ ਕਰਨੇ ਆ, ਗੁਣਾਂ ਦੇ ਆਧਾਰ ਤੇ ਕਰੋ, ਗੁਣਾਂ ਦੇ ਆਧਾਰ ਤੇ। ਜੇ ਪੁੱਤ ਵਾਸਤੇ ਨੂੰਹ ਦੀ ਚੋਣ ਕਰਨੀ ਹੈ, ਨੂੰਹ ਵਿੱਚ ਗੁਣ ਵੇਖੋ, ਤੇ ਜੇ ਧੀ ਵਾਸਤੇ ਜਵਾਈ ਦੀ ਚੋਣ ਕਰਨੀ ਹੈ, ਜਵਾਈ ਵਿੱਚ ਗੁਣ ਵੇਖੋ, ਜਵਾਈ ਵਿੱਚ ਗੁਣ ਵੇਖੋ। ਮੇਰੇ ਬਾਬੇ ਦੀ ਬਾਣੀ ਵੀ ਕਹਿੰਦੀ ਹੈ, ਮੇਰੇ ਬਾਬੇ ਦੀ ਬਾਣੀ ਵੀ ਕਹਿੰਦੀ ਹੈ, ਧੀ ਨੂੰ ਦਾਜ ਕਿਹੜਾ ਦੇਣਾ ਹੈ? ਗੁਣਾਂ ਦਾ ਦਾਜ। ਤੇ ਨੂੰਹ ਕੋਲੋਂ ਦਾਜ ਕਿਹੜਾ ਲੈਣਾ ਹੈ? ਗੁਣਾਂ ਦਾ ਦਾਜ ਲੈਣਾ ਹੈ, ਗੁਣਾਂ ਦਾ। ਧੀ ਨੂੰ ਗੁਣਾਂ ਦਾ ਦਾਜ ਤੋਰ ਕੇ ਤੋਰਨਾ ਹੈ। ਧੀ ਨੂੰ ਜਦੋਂ ਘਰੋਂ ਤੋਰਨਾ ਹੈ ਨਾ, ਗੁਣਾਂ ਦਾ ਦਾਜ ਦੇ ਕੇ ਤੋਰਨਾ, ਗੁਣਾਂ ਦਾ ਦਾਜ। ਤੇ ਜਦੋਂ ਨੂੰਹ ਨੂੰ ਘਰ ਲੈ ਕੇ ਆਉਣਾ, ਗੁਣਾਂ ਦਾ ਦਾਜ ਆਪਣੇ ਘਰ ਵਿੱਚ ਲੈ ਕੇ ਆਉਣਾ, ਆਪਣੇ ਘਰ ਦੇ ਵਿੱਚ। ਤੇ ਮੇਰੇ ਬਾਬੇ ਦੀ ਬਾਣੀ ਵੀ ਕਹਿੰਦੀ ਹੈ, ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਤ ਸਵਰੇ ਮੇਰਾ ਕਾਜੋ, ਹਰ ਹਰ ਭਗਤੀ ਕਾ ਸੁਹੇਲਾ, ਗੁਰ ਸਤਿਗੁਰ ਦਾਨ ਦਿਵਾਇਆ, ਖੰਡ ਬ੍ਰਹਮੰਡ ਹਰ ਸ਼ੋਭਾ ਹੋਈ, ਇਹ ਦਾਨ ਨਾ ਰਲੇ ਰਲਾਇਆ, ਹੋਰ ਮਨਮੁਖ ਦਾਜ ਜੇ ਰੱਖ ਦਿਖਾਲੇ, ਸੋ ਕੂੜ ਅਹੰਕਾਰ ਤਜ ਪਾਜੋ, ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ। ਵੀ ਜਦੋਂ ਵੀ ਧੀਆਂ ਪੁੱਤਰਾਂ ਦੇ ਮਹਾਰਾਜ ਕਹਿੰਦੇ ਵਿਆਹ ਕਰਨੇ ਆ, ਗੁਣਾਂ ਦੇ ਆਧਾਰ ਤੇ। ਦਾਜ ਕਿਹੜਾ ਦੇਣਾ? ਗੁਣਾਂ ਦਾ ਦਾਜ ਦੇਣਾ। ਤੇ ਮਹਾਰਾਜ ਕਹਿੰਦੇ ਜਿਹੜਾ ਧਨ ਦੌਲਤ ਰੁਪਇਆ ਪੈਸਾ ਜਾਂ ਹੋਰ ਦਾਜ ਲੈਂਦਾ ਹੈ ਨਾ, ਗੁਰੂ ਸਾਹਿਬ ਕਹਿੰਦੇ ਉਹ ਮਨਮੁਖ ਆ, ਉਹ ਨਹੀਂ ਮੇਰਾ ਕੁਝ ਵੀ ਲੱਗਦਾ। ਹੋਰ ਮਨਮੁਖ ਦਾਜ, ਹੋਰ ਮਨਮੁਖ ਦਾਜ ਜੇ ਰਖਤ ਠਾਲੇ, ਸੋ ਕੂੜ ਅਹੰਕਾਰ ਕਛ ਪਾਜੋ, ਹਰ ਕਾ ਮੇਰੇ ਬਾਬਲਾ, ਹਰ ਦੇਵੋ ਦਾਨ ਨ ਗਾਜੋ। ਦੋ ਉਦਾਹਰਨਾਂ ਦੇਣ ਲੱਗਾ ਜੀ, ਧਿਆਨ ਨਾਲ ਸਰਵਣ ਕਰਿਓ। ਦੋ ਉਦਾਹਰਨਾਂ। ਭਾਈ ਜੇਠਾ ਜੀ ਯਤੀਮ ਹੋ ਗਏ 7 ਸਾਲ ਦੀ ਉਮਰ ਦੇ ਵਿੱਚ, ਕਿਸੇ ਨੇ ਬਾਂਹ ਨਹੀਂ ਫੜੀ। ਭਾਈ ਜੇਠਾ ਆਪਣੇ ਬੜੇ ਕਹਿੰਦਾ, ਹਮ ਰੋਤੇ ਫਿਰਤੇ ਕੋਈ ਬਾਤ ਨਾ ਪੂਛਤਾ।
ਪੁੱਛਦਾ।
ਬਾਂਹ ਕਿਹਨੇ ਫੜੀ? ਗੁਰੂ ਅਮਰਦਾਸ ਮਹਾਰਾਜ ਨੇ।
ਗੁਰੂ ਅਮਰਦਾਸ ਜੀ।
ਇੱਕ ਦਿਨ ਨਾ ਜੇਠਾ ਗੋਇੰਦਵਾਲ ਦੀ ਧਰਤੀ ਤੇ ਝਾੜੂ ਲਾ ਰਿਹਾ। ਮਨਸਾ ਦੇਵੀ ਗੁਰੂ ਅਮਰਦਾਸ ਨੂੰ ਕਹਿੰਦੀ ਵੀ ਆਪਣੀ ਧੀ ਭਾਨੀ ਜਵਾਨ ਹੋ ਗਈ ਆ, ਕੋਈ ਇਹਦੇ ਵਾਸਤੇ ਵਧੀਆ ਵਰ ਲੱਭੀਏ, ਵਧੀਆ ਮੁੰਡਾ ਲੱਭੀਏ। ਗੁਰੂ ਅਮਰਦਾਸ ਕਹਿੰਦੇ ਕਿੱਦਾਂ ਦਾ ਵਰ ਚਾਹੀਦਾ, ਕਿੱਦਾਂ ਦਾ ਮੁੰਡਾ ਚਾਹੀਦਾ? ਮਨਸਾ ਦੇਵੀ ਕਹਿੰਦੀ ਜੇਠੇ ਵਰਗਾ ਮੁੰਡਾ ਚਾਹੀਦਾ, ਜੇਠੇ ਵਰਗਾ ਬੜਾ ਚੰਗਾ ਮੁੰਡਾ ਹੈ, ਬੜਾ ਗੁਣਵਾਨ ਮੁੰਡਾ, ਜੇਠੇ ਵਰਗਾ ਮੁੰਡਾ ਚਾਹੀਦਾ।
ਵਾਹਿਗੁਰੂ।
ਗੁਰੂ ਅਮਰਦਾਸ ਮਹਾਰਾਜ ਕੋਲ ਗਏ, ਕੋਲ ਗਏ, ਜੇਠਿਆ ਮੈਂ ਆਪਣੀ ਧੀ ਦਾ ਰਿਸ਼ਤਾ ਤੇਰੀ ਝੋਲੀ ਦੇ ਵਿੱਚ ਪਾਉਣਾ ਹੈ, ਆਪਣੀ ਧੀ ਭਾਨੀ ਦਾ ਰਿਸ਼ਤਾ ਤੇਰੀ ਝੋਲੀ ਦੇ ਵਿੱਚ ਪਾਉਣਾ, ਤੂੰ ਮੇਰਾ ਜਵਾਈ ਬਣੇਗਾ, ਮੇਰਾ ਜਵਾਈ ਬਣੇਗਾ। ਦੌੜ ਕੇ ਮਨਸਾ ਦੇਵੀ ਗੁਰੂ ਅਮਰਦਾਸ ਦੇ ਕੋਲ ਗਈ, ਕਹਿੰਦੀ ਮੈਂ ਤੇ ਕਿਹਾ ਸੀ ਜੇਠੇ ਵਰਗਾ ਚਾਹੀਦਾ, ਮੈਂ ਇਹ ਥੋੜਾ ਕਿਹਾ ਜੇਠਾ ਚਾਹੀਦਾ। ਗੁਰੂ ਅਮਰਦਾਸ ਕਹਿੰਦੇ ਭੋਲੀਏ, ਜੇਠੇ ਵਰਗਾ ਤੇ ਜੇਠਾ ਹੀ ਆ, ਗੁਰੂ ਰਾਮਦਾਸ ਵਰਗਾ ਤੇ ਗੁਰੂ ਰਾਮਦਾਸ ਹੀ ਆ, ਨਾ ਕੋਈ ਗੁਰੂ ਰਾਮਦਾਸ ਵਰਗਾ ਬਣ ਸਕਦਾ ਤੇ ਨਾ ਰਹਿੰਦੀ ਦੁਨੀਆ ਤੱਕ ਕੋਈ ਗੁਰੂ ਰਾਮਦਾਸ ਵਰਗਾ ਬਣ ਸਕੇਗਾ, ਨਾ ਕੋਈ ਹੋਇਆ ਤੇ ਨਾ ਕੋਈ ਹੋਵੇਗਾ।
ਵਾਹਿਗੁਰੂ। ਬਣ ਸਕਦਾ ਹੈ। ਹੋਸੀ।
ਮਨਸਾ ਦੇਵੀ ਕਹਿੰਦੀ ਇਹਦਾ ਆਪਣਾ ਘਰ ਹੈ ਨਹੀਂ, ਆਪ ਕਿੱਥੇ ਰਵੇਗਾ, ਮੇਰੀ ਧੀ ਨੂੰ ਕਿੱਥੇ ਰਵੇਗਾ, ਰੱਖੇਗਾ। ਗੁਰੂ ਅਮਰਦਾਸ ਕਹਿੰਦੇ ਭੋਲੀਏ, ਲੋਕਾਂ ਦੇ ਘਰ ਬਣਦੇ ਨੇ, ਢਹਿ ਜਾਂਦੇ ਨੇ, ਜਿਸ ਦਿਨ ਜੇਠੇ ਦਾ ਘਰ ਬਣੇਗਾ ਉਹ ਘਰ ਇਸ ਦੁਨੀਆ ਤੇ ਜੁਗੋ ਜੁਗ ਅਟਲ ਰਵੇਗਾ। ਤੇ ਉਹ ਘਰ ਕਿਹੜਾ ਏ? ਉਹ ਘਰ ਏ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਗੁਰੂ ਰਾਮ ਦਾਸ।
ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਅਸਵਲ ਜਾਏ ਨਾਏ ਰਾਮਦਾਸ।
ਜਿਹਾ।
ਹਰ ਭੋਲੀਏ, ਜਿੱਦਣ ਇਹਦਾ ਘਰ ਬਣਿਆ ਰਹਿੰਦੀ ਦੁਨੀਆ ਤੱਕ ਜੁਗੋ ਜੁਗ ਅਟਲ ਬਣੂ, ਜੁਗੋ ਜੁਗ ਅਟਲ।
ਵਾਹਿਗੁਰੂ।
ਅੰਮਾ
ਸਤਿ ਸ਼੍ਰੀ ਅਕਾਲ।
ਮਹਾਂਪੁਰਖ ਬੈਠੇ ਬਾਬਾ ਲੱਖਾ ਸਿੰਘ ਹੋਣੀ, ਬਹੁਤ ਵੱਡੀਆਂ ਵੱਡੀਆਂ ਇਹਨਾਂ ਨੇ ਇਮਾਰਤਾਂ ਬਣਾਈਆਂ, ਬਹੁਤ ਵੱਡੀਆਂ ਵੱਡੀਆਂ ਇਹਨਾਂ ਨੇ ਇਮਾਰਤਾਂ ਬਣਾਈਆਂ, ਬੜੀਆਂ ਵੱਡੀਆਂ ਸੇਵਾਵਾਂ ਕੀਤੀਆਂ। ਸਾਧ ਸੰਗਤ ਮਹਾਂਪੁਰਖ ਜਾਣਦੇ ਨੇ, ਜਦੋਂ ਆਪਾਂ ਪਾਣੀ ਵਿੱਚ ਕੋਈ ਬਿਲਡਿੰਗ ਬਣਾਉਂਦੇ ਆ ਨਾ, ਜਿੰਨਾ ਮਰਜ਼ੀ ਉਹਦਾ ਬੇਸ ਮਜ਼ਬੂਤ ਕਰ ਲਓ, ਸਮਾਂ ਪਾ ਕੇ ਉਹਦੇ ਵਿੱਚ ਤਰੇੜਾਂ ਆ ਹੀ ਜਾਂਦੀਆਂ। 500 ਸਾਲ ਹੋ ਗਏ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਬਣਿਆ, ਤੇ ਉਹ ਇਮਾਰਤ ਜਿਹੜੀ ਹੈ ਨਾ, ਉਹ ਪਾਣੀ ਦੇ ਵਿੱਚ ਹੈ। ਸਾਧ ਸੰਗਤ ਕਿਤੇ ਸੂਈ ਦੀ ਨੋਕ ਜਿੰਨੀ ਤਰੇੜ ਨਹੀਂ ਆਈ, ਸੂਈ ਦੀ ਨੋਕ ਜਿੰਨੀ ਤਰੇੜ।
ਵਾਹਿਗੁਰੂ
ਜੇ ਗੁਰੂ ਅਮਰਦਾਸ ਨੇ ਕਿਹਾ ਨਾ ਜੇਠੇ ਦਾ ਘਰ ਰਹਿੰਦੀ ਦੁਨੀਆ ਤੱਕ ਰਵੇਗਾ, ਤੇ ਇਹ ਘਰ ਰਹਿੰਦੀ ਦੁਨੀਆ ਤੱਕ ਰਵੇਗਾ, ਰਹਿੰਦੀ ਦੁਨੀਆ ਤੱਕ।
ਵਾਹਿਗੁਰੂ।
ਇਹ ਤੇ ਘੁੰਗਣੀਆਂ ਵੇਚਦਾ, ਦਿਹਾੜੀਆਂ ਕਰਦਾ, ਆਪ ਕੀ ਖਾਵੇਗਾ, ਮੇਰੀ ਧੀ ਨੂੰ ਕੀ ਖਵਾਵੇਗਾ?
ਬੋਲ।
ਗੁਰੂ ਅਮਰਦਾਸ ਕਹਿੰਦੇ ਭੋਲੀਏ, ਲੋਕਾਂ ਦੇ ਘਰ ਕਈ ਵਾਰ ਚਾਰ ਪ੍ਰਾਹੁਣੇ ਆਉਣ, ਢਿੱਡੋਂ ਭੁੱਖੇ ਵਾਪਸ ਮੁੜ ਜਾਂਦੇ ਨੇ। ਪੂਰੀ ਦੁਨੀਆ ਦੇ ਵਿੱਚੋਂ ਕੋਈ ਵੀ ਢਿੱਡੋਂ ਭੁੱਖਾ ਜੇਠੇ ਦੇ ਦਰ ਉੱਤੇ ਆਵੇਗਾ, ਗੁਰੂ ਰਾਮਦਾਸ ਦੇ ਦਰ ਉੱਤੇ ਆਵੇਗਾ, ਉਹ ਕਦੀ ਭੁੱਖਾ ਵਾਪਸ ਨਹੀਂ ਜਾਵੇਗਾ।
ਨਹੀਂ ਜਾਵੇਗਾ।
ਦੋ ਦਿਹਾੜੇ ਸ਼੍ਰੀ ਦਰਬਾਰ ਸਾਹਿਬ ਬਹੁਤ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਤੇ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ। ਲੱਖਾਂ ਦੀ ਗਿਣਤੀ ਵਿੱਚ ਸੰਗਤ ਹੁੰਦੀ ਹੈ, ਲੱਖਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਵਿੱਚ 7-7 8-8 ਲੱਖ ਤੱਕ ਸੰਗਤ ਦਾ ਇਕੱਠ ਹੋ ਜਾਂਦਾ। ਪਰ ਅੱਜ ਤੱਕ ਕਦੀ ਕਿਸੇ ਨੇ ਇਹ ਗੱਲ ਨਹੀਂ ਕਹੀ ਮੈਂ ਗੁਰੂ ਰਾਮਦਾਸ ਦੇ ਘਰ ਗਿਆ ਤੇ ਮੈਨੂੰ ਉੱਥੋਂ ਛਕਣ ਵਾਸਤੇ ਪ੍ਰਸ਼ਾਦਾ ਨਹੀਂ ਮਿਲਿਆ।
ਵਾਹਿਗੁਰੂ ਵਾਹਿਗੁਰੂ।
24 ਘੰਟੇ ਗੁਰੂ ਨਾਨਕ ਗੁਰੂ ਰਾਮਦਾਸ ਦੇ ਘਰ ਦੇ ਲੰਗਰ ਚੱਲਦੇ ਨੇ। ਤੇ ਬੀਬੀ ਭਾਨੀ ਦਾ ਵਿਆਹ ਭਾਈ ਜੇਠੇ ਨਾਲ ਕੀਤਾ। ਗੁਣ ਵੇਖੇ, ਗੁਣ, ਗੁਣ ਵੇਖੇ, ਕੋਠੀਆਂ ਨਹੀਂ ਵੇਖੀਆਂ, ਕਾਰਾਂ ਗੱਡੀਆਂ ਨਹੀਂ ਵੇਖੀਆਂ, ਗੁਣ ਵੇਖੇ। ਮੈਂ ਨਹੀਂ ਕਹਿੰਦਾ ਜਾਇਦਾਦ ਨਾ ਵੇਖੋ, ਵੇਖੋ, ਪਰ ਨਾਲ ਗੁਣ ਵੀ ਵੇਖੋ ਵੀ ਜਿੱਥੇ ਅਸੀਂ ਆਪਣੀ ਧੀ ਤੋਰਨੀ ਹੈ, ਸਾਡੇ ਜਵਾਈ ਵਿੱਚ ਗੁਣ ਹੈਣ। ਜਿਹੜੀ ਅਸੀਂ ਨਹੁੰ ਧੀ ਆਪਣੇ ਘਰ ਦੀ ਨਹੁੰ ਬਣਾਉਣੀ, ਉਹਦੇ ਵਿੱਚ ਗੁਣ ਹੈਗੇ ਆ। ਔਰ ਜਦੋਂ ਵੀ ਵੇਖਾ ਵਿਖਾਈ ਹੁੰਦੀ ਹੈ, ਜਿਹੜਾ ਰਿਸ਼ਤਾ ਕਰਨਾ ਪੱਕਾ ਉਹ ਗੁਣਾਂ ਤੇ ਕਰਿਆ ਕਰੋ, ਗੁਣਾਂ ਦੇ ਵੀ। ਸਾਨੂੰ ਕੁਝ ਨਹੀਂ ਚਾਹੀਦਾ, ਤੁਹਾਡੀ ਧੀ ਸਾਡੇ ਘਰ ਆਵੇ, ਅੰਮ੍ਰਿਤ ਵੇਲੇ ਉੱਠੇ, ਨਿਤਨੇਮ ਕਰੇ, ਘਰ ਦਾ ਕੰਮਕਾਰ ਕਰੇ। ਗੁਰੂ ਹਰਗੋਬਿੰਦ ਸਾਹਿਬ ਦੇ 5 ਪੁੱਤ ਸੀ, 5 ਪੁੱਤ, ਇੱਕੋ ਧੀ ਸੀ ਗੁਰੂ ਹਰਗੋਬਿੰਦ ਸਾਹਿਬ ਦੀ, ਜਿਹੜੀ ਗੁਰੂ ਹਰਗੋਬਿੰਦ